ਸੁਖਬੀਰ ਸਿੰਘ ਬਾਦਲ ਦਾ ਜਿਹੜਾ ਐਲਾਨਨਾਮਾ ਵਾ, ਲੋਕ ਮੇਰਾ ਖਿਆਲ ਆ ਇਹਨੂੰ ਕੋਈ ਬਹੁਤੀ ਤਰਜੀਹ ਜਾਂ ਮਹੱਤਤਾ ਨਹੀਂ ਦੇਣਗੇ। ਜਿਵੇਂ ਤੁਹਾਡੇ ਬਹੁਤ ਸਾਰੇ ਕਾਲਰਸ ਨੇ ਵੀ ਇਹੋ ਹੀ ਕਿਹਾ, ਬਹੁਤ ਸਾਰੇ ਜਿਹੜੇ ਕਮੈਂਟਸ ਆਏ ਉਹਨਾਂ ਵੀ ਇਹੋ ਹੀ ਕਿਹਾ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ ਐਲਾਨਨਾਮਾ ਵਾ ਜਾਂ ਜਿਹੜਾ ਮੈਨੀਫੈਸਟੋ ਆ, ਉਹਨੂੰ ਕੋਈ ਬਹੁਤੇ ਲੋਕੀ ਤਰਜੀਹ ਨਹੀਂ ਦੇਣਗੇ। ਸੁਖਬੀਰ ਸਿੰਘ ਬਾਦਲ ਨੇ ਲੋਕਤਾਂਤਰਿਕ ਢਾਂਚੇ ਦੀ ਜਾਂ ਜਮਹੂਰੀਅਤ ਦੀ ਗੱਲ ਕੀਤੀ। ਇਹ ਗੱਲ ਕਾਫੀ ਹੱਦ ਤੱਕ ਫੋਕੀ ਜਿਹੀ ਗੱਲ ਲੱਗਦੀ ਆ। ਜਿਸ ਵੇਲੇ ਸੱਤਾ ਦੇ ਵਿੱਚ ਸੀ, ਉਦੋਂ ਕਿੰਨੀ ਕੁ ਇੱਥੇ ਲੋਕਤੰਤਰ ਬਹਾਲ ਹੋਇਆ ਸੀ, ਕਿੰਨੀ ਕੁ ਜਮਹੂਰੀਅਤ ਇੱਥੇ ਬਹਾਲ ਹੋਈ, ਲੋਕਾਂ ਦੇ ਹੱਕ ਕਿੰਨੇ ਕੁ ਬਹਾਲ ਹੋਏ? ਕੀ ਇਹ ਸੱਚ ਨਹੀਂ ਕਿ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਵੇਲੇ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਵੀ ਸਨ, ਉਹਨਾਂ ਵੇਲੇ ਪੰਜਾਬ ਦੇ ਪੁਲਿਸ ਦੇ ਮੁਖੀ ਕੌਣ ਸੀ? ਸੁਮੇਧ ਸਿੰਘ ਸੈਣੀ, ਜਿਨ੍ਹਾਂ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਲੱਗੇ ਹੋਏ ਸੀ। ਉਸ ਵੇਲੇ ਵੀ, ਇਸ ਵੇਲੇ ਵੀ ਉਹਨਾਂ ਦੇ ਉੱਤੇ, ਸੁਮੇਧ ਸਿੰਘ ਸੈਣੀ ਦੇ ਉੱਤੇ ਇੱਕ ਟ੍ਰਿਪਲ ਮਰਡਰ ਕੇਸ ਅੱਜ ਵੀ ਚੱਲਦਾ। ਇਹ ਉਦੋਂ ਵੀ ਚੱਲਦਾ ਸੀ। ਟ੍ਰਿਪਲ ਮਰਡਰ ਕੇਸ ਦਿੱਲੀ ਦੇ ਵਿੱਚ ਚੱਲ ਰਿਹਾ ਹੋਵੇ ਤੇ ਤੁਸੀਂ ਕਿਸੇ ਬੰਦੇ ਨੂੰ, ਕਿਸੇ ਸ਼ਖਸ ਨੂੰ, ਜਿਹਦੇ ਤੇ ਹੋਰ ਵੀ ਬਹੁਤ ਸਾਰੇ ਇਲਜ਼ਾਮ ਹੋਣ, ਉਹਨੂੰ ਤੁਸੀਂ ਡੀਜੀਪੀ ਲਾ ਦਿਓ। ਸੋ ਇਹ ਕਿਹੋ ਜਿਹਾ ਲੋਕਤੰਤਰ ਸੀ ਜਿਹਦੀ ਬਹਾਲੀ ਇਸ ਵੇਲੇ ਉਹ ਕਰ ਰਹੇ ਆ? ਸਿਰਫ ਇਹੋ ਹੀ ਨਹੀਂ, 1986 ਦੇ ਵਿੱਚ ਇੱਕ ਨਕੋਦਰ ਦੇ ਵਿੱਚ ਗੋਲੀ ਚੱਲੀ ਸੀ, ਚਾਰ ਬੱਚੇ All India Sikh Student Federation ਦੇ ਬੱਚੇ ਉਸ ਵੇਲੇ ਗੋਲੀ ਦੇ ਵਿੱਚ ਮਾਰੇ ਗਏ ਸੀ। ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਅੱਜ ਵੀ ਉਹਦੇ ਤੇ ਇਨਕੁਆਇਰੀ ਦੀ ਮੰਗ ਕਰ ਰਹੇ ਆ। ਉਹਦੇ 'ਚ ਦੋ ਉਸ ਵੇਲੇ ਜਿਹੜੇ ਡਿਸਟ੍ਰਿਕਟ ਅਫੀਸ਼ੀਅਲ ਸੀ ਉੱਥੇ, ਐਸਐਸਪੀ ਜਿਹੜਾ ਸੀਗਾ ਉਹ ਇਜ਼ਹਾਰ ਆਲਮ ਸੀ, ਐਡੀਸ਼ਨਲ ਡੀਸੀ ਜਿਹੜਾ ਡੀਸੀ ਦਾ ਕੰਮ ਉਸ ਵੇਲੇ ਕਰ ਰਿਹਾ ਸੀ ਉਹ ਦਰਬਾਰਾ ਸਿੰਘ ਗੁਰੂ ਸਨ। ਇਹ ਦੋਵੇਂ ਜਿਹੜੇ ਅਫਸਰ ਨੇ, ਇਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਉੱਚੇ ਅਹੁਦਿਆਂ ਤੇ ਲਾਇਆ, ਪਾਰਟੀ 'ਚ ਲਾਇਆ। ਇਹ ਜਮਹੂਰੀਅਤ ਦੀ ਗੱਲ ਕਰ ਰਹੇ ਆ ਜਿਹਨੂੰ ਬਹਾਲ ਕਰਨਾ ਵਾ? ਸੋ ਕਹਿਣ ਦਾ ਮਤਲਬ ਆ ਕਿ ਜਿਸ ਵੇਲੇ 1997 ਤੋਂ ਲੈ ਕੇ 2002 ਤੱਕ ਸਰਕਾਰ ਰਹੀ ਬਾਦਲ ਦੀ, 2007 ਤੋਂ ਲੈ ਕੇ 2012 ਤੱਕ, 12 ਤੋਂ ਲੈ ਕੇ 17 ਤੱਕ ਫਿਰ ਸਰਕਾਰ ਰਹੀ, ਲਗਾਤਾਰ 10 ਸਾਲ ਝੂਠੇ ਮੁਕਾਬਲੇ, ਪੁਲਿਸ ਮੁਕਾਬਲਿਆਂ ਦੀ ਗੱਲ ਚੱਲਦੀ ਰਹੀ। ਕਿੰਨਿਆਂ ਕੁ ਦੀ ਇਨਕੁਆਇਰੀ ਹੋਈ? ਕਿੰਨਿਆਂ ਕੁ ਦੇ ਲੋਕਾਂ ਨੂੰ ਇਨਸਾਫ ਮਿਲਿਆ? ਸੋ ਜਦੋਂ ਤੁਸੀਂ ਜਮਹੂਰੀਅਤ ਦੀ ਜਾਂ ਲੋਕਤੰਤਰ ਦੀ ਗੱਲ ਕਰਦੇ ਜੇ, ਤੁਹਾਡੇ ਤੇ ਲੋਕੀ ਇਤਬਾਰ ਕਿਉਂ ਨਹੀਂ ਕਰਦੇ? ਇਹ ਕਾਰਨ ਹੈ ਜੀ। ਫਿਰ ਅਗਲੀ ਗੱਲ, ਲੋਕੀ ਕਿਉਂ ਨਹੀਂ ਇਤਬਾਰ ਕਰ ਰਹੇ ਸੁਖਬੀਰ ਸਿੰਘ ਬਾਦਲ ਤੇ? ਖੁਦ ਮੁਖਤਿਆਰੀ ਦੇ ਸੰਘੀ ਢਾਂਚੇ ਦੀ ਗੱਲ ਕਰ ਰਹੇ ਆ। ਜਿਸ ਵੇਲੇ ਆਪਣੀ ਭਾਈਵਾਲ ਪਾਰਟੀ ਭਾਜਪਾ ਬੀਜੇਪੀ ਦੇ ਨਾਲ ਉਹ ਸੱਤਾ ਦੇ ਵਿੱਚ ਸਨ, ਇੱਥੇ ਵਾਜਪਾਈ ਸਾਹਿਬ ਆਏ, ਉਸ ਤੋਂ ਬਾਅਦ ਇੰਦਰ ਕੁਮਾਰ ਗੁਜਰਾਲ ਆਏ, ਉਸ ਤੋਂ ਬਾਅਦ ਫਿਰ ਨਰਿੰਦਰ ਮੋਦੀ ਸਾਹਿਬ ਆਏ। ਉਸ ਵੇਲੇ ਪੰਜਾਬ ਦੇ ਵਿੱਚ ਵੀ ਅਕਾਲੀ ਦਲ ਦੀ ਸਰਕਾਰ ਸੀ, ਭਾਜਪਾ ਨਾਲ ਗੱਠਜੋੜ ਸੀ। ਉਦੋਂ ਕਿੰਨਾ ਕੁ ਸੰਘੀ ਢਾਂਚੇ ਵਾਸਤੇ ਅਸੀਂ ਕੰਮ ਕੀਤਾ? ਜੇ ਉਦੋਂ ਨਹੀਂ ਕੰਮ ਕੀਤਾ ਤੇ ਹੁਣ ਲੋਕੀ ਕਿਵੇਂ ਇਤਬਾਰ ਕਰਨ ਕਿ ਹੁਣ ਤੁਸੀਂ ਸੰਘੀ ਢਾਂਚੇ ਦੀ ਵਾਕਈ ਕੋਸ਼ਿਸ਼ ਕਰੋਗੇ? ਉਦੋਂ ਵੀ ਤੇ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦਾ ਮਤਾ ਪਾਸ 1973 ਦਾ ਪਾਸ ਹੋਇਆ ਵਾ।
78 ਦੇ ਵਿੱਚ ਉਹਨੂੰ ਰੈਟੀਫਾਈ ਕੀਤਾ ਗਿਆ, ਉਦੋਂ ਅਸੀਂ ਕਿੰਨਾ ਕੁ ਮਸਲਾ ਚੁੱਕਿਆ। ਹਾਲਾਂਕਿ ਅਸੀਂ ਉਹ ਸਰਕਾਰ ਦੇ ਵਿੱਚ ਭਾਈਵਾਲ ਸੀ, ਸਰਕਾਰ ਦੇ ਵਿੱਚ ਸਾਡੇ ਮੰਤਰੀ ਸੀਗੇ, ਲੇਕਿਨ ਅਸੀਂ ਜਦੋਂ J&K ਦੀ ਗੱਲ ਕਰਦੇ ਸੀ, ਅਸੀਂ ਕਿੰਨੀ ਕੁ ਸੰਘੀ ਢਾਂਚੇ ਦੀ ਗੱਲ ਕੀਤੀ। ਜਿਸ ਵੇਲੇ J&K ਨੂੰ ਉਹਦਾ ਸਟੇਟ ਤੋੜਤੀ ਗਈ, ਉਹਦੇ ਚੋਂ UT ਬਣ ਗਏ ਜਦੋਂ, ਉਦੋਂ ਅਕਾਲੀ ਦਲ ਨੇ ਕਿੰਨਾ ਕੁ ਰੌਲਾ ਪਾਇਆ। ਜਦੋਂ 370 ਧਾਰਾ ਉੱਥੋਂ ਲੈ ਲਈ ਗਈ, ਉਦੋਂ ਕਿੰਨਾ ਕੁ ਰੌਲਾ ਪਾਇਆ। ਸੋ ਇਹ ਗੱਲਾਂ ਜਿਹੜੀਆਂ ਵਾ ਲੋਕੀ ਭੁੱਲਦੇ ਨਹੀਂਗੇ। ਬਾਕੀ ਦਰਿਆਈ ਪਾਣੀਆਂ ਦੀ ਰਾਇਲਟੀ ਦੀ ਗੱਲ ਕੀਤੀ, ਜਿਸ ਵੇਲੇ ਸੱਤਾ ਦੇ ਵਿੱਚ ਸੀ ਉਦੋਂ ਆਪਾਂ ਰਾਇਲਟੀ ਕਲੇਮ ਕੀਤੀ, ਉਦੋਂ ਆਪਾਂ ਗੱਲਬਾਤ ਕੀਤੀ ਉਹਨਾਂ ਸਟੇਟਾਂ ਦੇ ਨਾਲ ਜਾਂ ਕੇਂਦਰ ਦੇ ਨਾਲ ਵੀ ਚਲੋ ਪਾਣੀ ਦੇ ਦਿੱਤਾ ਤੁਸੀਂ, ਬਹੁਤ ਸਾਰਾ ਪਾਣੀ ਜਿਹੜਾ ਵਾ 1955 ਦੇ ਸਮਝੌਤੇ ਦੇ ਤਹਿਤ ਰਾਜਸਥਾਨ ਕਨਾਲ 8.6 MAF million ਏਕੜ ਫੀਟ ਜਿਹੜਾ ਵਾ ਪਾਣੀ ਦਾ ਸਮਝੌਤਾ ਉਸ ਵੇਲੇ ਹੋਇਆ। ਉਹਨਾਂ ਸ਼ਾਇਦ ਜਾਂਦਾ ਤਾਂ ਨਹੀਂ ਹੈਗਾ, ਲੇਕਿਨ ਕੀ ਉਹਨੂੰ ਅਸੀਂ ਰਿਵਾਈਜ਼ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਰਾਇਲਟੀ ਲੈਣ ਦੀ ਕੋਸ਼ਿਸ਼ ਕੀਤੀ? ਜੇ ਉਦੋਂ ਨਹੀਂ ਕੀਤੀ ਤਾਂ ਹੁਣ ਆਪਾਂ ਕਿਵੇਂ ਮੰਨ ਜਾਈਏ ਵੀ ਹੁਣ ਤੁਸੀਂ ਰਾਇਲਟੀ ਲੈਣ ਦੀ ਕੋਸ਼ਿਸ਼ ਕਰੋਗੇ? ਇਸੇ ਤਰ੍ਹਾਂ ਹੀ ਪੰਜਾਬੀ ਸਪੀਕਿੰਗ ਏਰੀਆਜ਼ ਜਿਹੜੇ ਆ, ਹੁਣੇ ਮਿਸਕੀ ਗੁਪਤਾ ਕਹਿ ਕੇ ਗਏ ਆ ਕਿ ਹੁਣ ਤੇ ਚੰਡੀਗੜ੍ਹ ਦੇ ਲੋਕ ਸ਼ਾਇਦ ਪੰਜਾਬ ਜਾਣਾ ਨਹੀਂ ਚਾਹੁੰਦੇ, ਲੇਕਿਨ 1986 ਦੇ ਵਿੱਚ ਬਿਲਕੁਲ ਟਰਾਂਸਫਰ ਹੁੰਦਾ ਹੁੰਦਾ ਬਚ ਗਿਆ। ਉਸ ਤੋਂ ਬਾਅਦ ਕਿੰਨੀ ਕੁ ਜਦੋਂ ਸੱਤਾ ਦੇ ਵਿੱਚ ਆਈ ਦੁਬਾਰਾ, ਉਦੋਂ ਤਾਂ ਵੈਸੇ ਅਕਾਲੀ ਦਲ ਦੀ ਸਰਕਾਰ ਸੀ 1986 'ਚ, ਉਦੋਂ ਅਕਾਲੀ ਦਲ ਦੀ ਸਰਕਾਰ ਜਿਹੜੀ ਸੀ, ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸਨ, ਉਹ ਅਸਤੀਫਾ ਕਿਉਂ ਨਹੀਂ ਦਿੱਤੇ ਜਿਸ ਦਿਨ 26 ਜਨਵਰੀ 1986 ਨੂੰ ਪੰਜਾਬ ਨੂੰ ਚੰਡੀਗੜ੍ਹ ਟਰਾਂਸਫਰ ਨਹੀਂ ਹੋਇਆ? 97 ਦੇ ਵਿੱਚ ਸਰਕਾਰ ਬਣੀ ਫਿਰ ਆਪਣੀ, ਉਦੋਂ ਅਸੀਂ ਕਿੰਨੀ ਕੋਸ਼ਿਸ਼ ਕੀਤੀ ਕਿ ਪੰਜਾਬ ਅਕੋਰਡ ਦੇ ਤਹਿਤ ਚੰਡੀਗੜ੍ਹ ਨੂੰ ਟਰਾਂਸਫਰ ਕੀਤਾ ਜਾਵੇ। ਖੈਰ, ਦੂਜੀ ਪੰਜਾਬ ਨੂੰ SC ਦਰਜਾ ਦੇਣ ਦੀ ਮੰਗ ਅਕਾਲੀ ਦਲ ਮੈਨੀਫੈਸਟੋ ਦੇ ਵਿੱਚ ਕੀਤੀ ਗਈ ਹੈ। ਜਦੋਂ ਅਕਾਲੀ ਦਲ ਸੱਤਾ ਦੇ ਵਿੱਚ ਸੀ ਉਦੋਂ ਵੀ SC population Punjab ਦੇ ਵਿੱਚ 34 ਚ 35% ਉਦੋਂ ਵੀ ਸੀ, ਅੱਜ ਵੀ ਓਨੀ ਆ। ਉਦੋਂ ਇਹ ਮੰਗ ਕਿਉਂ ਨਹੀਂ ਕੀਤੀ, ਅੱਜ ਇਹ ਮੰਗ ਕਿਉਂ ਉਠਾਈ ਜਾ ਰਹੀ ਹੈ? ਦੂਜਾ ਸਵਾਲ ਇਹ ਵੀ ਉੱਠਦਾ, ਔਰ ਮੇਰਾ ਆਪਣਾ ਨਿੱਜੀ ਸਵਾਲ ਹੈ ਵੀ ਕੀ ਪੰਜਾਬ ਨੂੰ SC status ਦੇਣ ਦੀ ਲੋੜ ਹੈ? ਇਹਦੇ ਨਾਲੋਂ ਕੀ ਪੰਜਾਬ ਨੂੰ ਸਪੈਸ਼ਲ ਸਟੇਟਸ, ਪੰਜਾਬ ਸਟੇਟ ਨੂੰ ਸਪੈਸ਼ਲ ਸਟੇਟਸ ਦੇਣ ਦੀ ਲੋੜ ਨਹੀਂ? ਕੋਈ ਹੋਰ ਇਹੋ ਜਿਹੀ ਸਟੇਟ ਹੈ ਪੰਜਾਬ ਦੇ ਮੁਕਾਬਲੇ ਦੀ ਜਿਹੜੀ ਇੱਕ ਸਰਹੱਦੀ ਇਲਾਕਾ ਵੀ ਆ, ਜਿਹੜਾ ਪੰਜਾਬ ਮੁਲਕ ਦਾ ਅੰਨਦਾਤਾ ਵੀ ਆ, ਅੰਨਦਾਤਾ ਰਿਹਾ ਵੀ ਆ, ਮੁਲਕ ਦੀ ਡਿਫੈਂਸ ਵਜੋਂ ਢਾਲ ਵੀ ਆ, ਸ਼ੀਲਡ ਵੀ ਆ, ਔਰ ਜਿਹਨੇ ਸੰਤਾਪ ਹੰਢਾਇਆ ਪਹਿਲਾਂ 1947 ਦੇ ਵਿੱਚ, ਉਸ ਤੋਂ ਬਾਅਦ ਫਿਰ ਦੋ ਜੰਗਾਂ ਦੇ ਵੇਲੇ ਇੱਥੇ ਲੋਕੀ ਬਾਰਡਰ ਏਰੀਆ ਦੇ ਲੋਕਾਂ ਨੂੰ ਆਪਣੇ ਘਰ-ਬਾਰ ਛੱਡਣੇ ਪਏ, ਕਈ ਵਾਰਾਂ ਸੰਤਾਪ ਹਟਾਇਆ, ਉਸ ਤੋਂ ਬਾਅਦ ਹੰਢਾਇਆ, ਉਸ ਤੋਂ ਬਾਅਦ 1984 ਤੋਂ ਬਾਅਦ ਤੇ ਆਪਾਂ ਨੂੰ ਪਤਾ ਹੀ ਹੈ ਜੋ ਹੋਇਆ ਇੱਥੇ। ਸੋ ਅਸੀਂ ਪੰਜਾਬ ਦੇ ਵਾਸਤੇ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਔਰ ਭਾਈਵਾਲ ਪਾਰਟੀ ਜਿਹੜੀ ਆ ਮੁਲਕ ਨੂੰ ਰਾਜ ਕਰ ਰਹੀ ਸੀ, ਮੁਲਕ ਤੇ ਰਾਜ ਕਰ ਰਹੀ ਸੀ, ਉਦੋਂ ਅਸੀਂ ਪੰਜਾਬ ਵਾਸਤੇ ਸਪੈਸ਼ਲ ਸਟੇਟਸ ਲੈਣ ਦੀ ਕਿੰਨੀ ਕੁ ਕੋਸ਼ਿਸ਼ ਕੀਤੀ?
ਇਹ ਵੀ ਇੱਕ ਬੜਾ ਵੱਡਾ ਸਵਾਲ ਉੱਠਦਾ। RSS ਨੂੰ ਅੱਜ ਅਸੀਂ ਕਹਿੰਦੇ ਹਾਂ ਵੀ ਉਹ ਸਾਡੇ ਧਰਮ ਦੇ ਵਿੱਚ ਦਖਲ ਦੇ ਰਹੀ ਆ, ਲੇਕਿਨ RSS ਤੇ ਅੱਗੇ ਵੀ ਸੀ। ਜਿਸ ਵੇਲੇ ਤੁਸੀਂ ਭਾਈਵਾਲ ਪਾਰਟੀ ਸੀਗੇ ਭਾਜਪਾ ਦੇ ਨਾਲ, ਉਦੋਂ ਵੀ RSS ਉੱਥੇ ਹੀ ਸੀ। ਉਦੋਂ ਵੀ ਤਖਤ ਹਜ਼ੂਰ ਸਾਹਿਬ ਦੇ ਵਿੱਚ ਉੱਥੋਂ ਦੀ ਸਰਕਾਰ ਦਖਲਅੰਦਾਜ਼ੀ ਦੇ ਰਹੀ ਸੀ, ਜਿਵੇਂ ਹੁਣ ਦਖਲਅੰਦਾਜ਼ੀ ਦੇ ਰਹੀ ਹੈ, ਕਰ ਰਹੀ ਹੈ। ਉਦੋਂ ਅਸੀਂ ਇਹ ਮਸਲਾ ਕਿੰਨਾ ਕੁ ਚੁੱਕਿਆ। All India Sikh Gurdwara Act ਦੀ ਅਸੀਂ ਗੱਲ ਕਰਦੇ ਰਹੇ, ਸੱਤਾ ਦੇ ਵਿੱਚ ਅਸੀਂ ਰਹੇ, ਲੇਕਿਨ All India Sikh Gurdwara Act ਜਿਹੜੀ ਆ ਉਹ ਨਹੀਂ ਬਣੀ। ਹੌਲੀ ਹੌਲੀ ਹਰਿਆਣਾ ਦੇ ਵਿੱਚ ਜਾਂ ਦੂਜੇ ਰਾਜਾਂ ਦੇ ਵਿੱਚ ਵੱਖਰੀਆਂ ਪਾਰਟੀਆਂ ਕਮੇਟੀਆਂ ਬਣ ਗਈਆਂ, ਗੁਰਦੁਆਰਾ ਕਮੇਟੀਆਂ ਬਣ ਗਈਆਂ। ਸੋ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆਉਂਦੇ ਹਾਂ, ਉਦੋਂ ਅਸੀਂ ਇਹ ਕੋਸ਼ਿਸ਼ਾਂ ਕਿਉਂ ਨਹੀਂ ਕਰਦੇ? ਔਰ ਕਿਉਂਕਿ ਅਸੀਂ ਉਦੋਂ ਕੋਸ਼ਿਸ਼ਾਂ ਨਹੀਂ ਸੀ ਕਰਦੇ, ਉਦੋਂ ਅਸੀਂ ਸੱਤਾ ਦਾ ਨਿੱਘ ਮਾਣਿਆ, ਇਸ ਕਰਕੇ ਹੁਣ ਲੋਕੀ ਤੁਹਾਡੇ ਤੇ ਇਤਬਾਰ ਨਹੀਂ ਕਰਦੇ। ਕਰਤਾਰਪੁਰ ਸਾਹਿਬ ਲਾਂਘੇ ਦੀ ਆਪਾਂ ਗੱਲ ਕਰਦੇ ਹਾਂ ਕਿ ਉਹਨੂੰ ਅਸੀਂ ਆਪਣੇ ਪੰਜਾਬ ਨਾਲ ਜੋੜ ਕੇ ਕੁਝ ਅਸੀਂ ਜ਼ਮੀਨ ਦੇਣੀ ਚਾਹੁੰਦੇ ਹਾਂ। ਗੱਲ ਪਿੱਛੇ ਚੱਲੀ ਸੀ ਕਿ 10,000 ਏਕੜ ਅਸੀਂ ਦੇ ਦਿੰਦੇ ਹਾਂ। ਪਹਿਲੀ ਗੱਲ ਤੇ 1961 ਦੇ ਵਿੱਚ ਤੁਸੀਂ ਫਾਜ਼ਿਲਕਾ ਦੇ ਜ਼ਰੂਰ 12 ਪਿੰਡ ਦੇ ਦਿੱਤੇ। ਕੀ ਇਸ ਵੇਲੇ ਆਪਣੇ ਕੋਲ ਇੰਨੀ ਜ਼ਮੀਨ ਹੈ ਜਿਹੜੀ ਅਸੀਂ ਕਰਤਾਰਪੁਰ ਸਾਹਿਬ ਲੈਣ ਵਾਸਤੇ ਅਸੀਂ ਉਹ ਜ਼ਮੀਨ ਉਹ ਪਿੰਡਾਂ ਨੂੰ ਪਰਲੇ ਪਾਸੇ ਟਰਾਂਸਫਰ ਕਰ ਦਈਏ? 10,000 ਏਕੜ ਕੀ ਡੇਰਾ ਬਾਬਾ ਨਾਨਕ ਦੇ ਨੇੜੇ ਜ਼ਮੀਨ ਹੈ? ਔਰ ਵੱਡੀ ਗੱਲ ਇਹ ਆ ਵੀ ਜ਼ਮੀਨ ਜੇ ਹੋਵੇ ਵੀ ਸਾਡੇ ਕੋਲ, ਠੀਕ ਹੈ, ਬਹੁਤ ਵੱਡਾ ਧਾਰਮਿਕ ਸਥਾਨ ਹੈ, ਸਾਡੇ ਬਾਬੇ ਦਾ ਸਥਾਨ ਹੈ, ਉਹਦੇ ਵਾਸਤੇ ਅਸੀਂ ਕੁਰਬਾਨੀ ਵੀ ਕਰਨ ਨੂੰ ਤਿਆਰ ਹਾਂ। ਕੀ ਪਾਕਿਸਤਾਨ ਮੰਨ ਜੂਗਾ? ਮੈਂ ਜਿਵੇਂ ਹੁਣੇ ਦੱਸ ਕੇ ਹਟਿਆ ਵਾਂ ਕਿ 2018 ਦੇ ਵਿੱਚ ਜਿਸ ਵੇਲੇ ਪੰਜਾਬ ਅਸੈਂਬਲੀ ਦੇ ਵਿੱਚ ਇਹ ਗੱਲ ਚੱਲੀ ਸੀ, ਉਸ ਵੇਲੇ ਪਾਕਿਸਤਾਨ ਨੇ ਨਾ ਕਰਤੀ ਸੀ। ਉਹਨਾਂ ਕਿਹਾ ਇਹ ਮੁਮਕਿਨ ਨਹੀਂ, ਕਿਉਂਕਿ ਪਾਕਿਸਤਾਨ ਨੂੰ ਇਹ ਲੱਗਦਾ ਵੀ ਇੱਕ ਵੀ ਇਹ ਸ਼ੁਰੂਆਤ ਹੋਈ, ਕੱਲ੍ਹ ਨੂੰ ਹੋ ਸਕਦਾ ਵਾ ਨਨਕਾਣਾ ਨੂੰ ਵੈਟੀਕਨ ਸਟੇਟਸ ਦੀ ਮੰਗ ਉੱਠੇ। ਸੋ ਇਸ ਕਰਕੇ ਪਾਕਿਸਤਾਨ ਜਿਹੜਾ ਵਾ ਉਹ ਇਹਨਾਂ ਗੱਲਾਂ ਦੇ ਵਿੱਚ ਸ਼ਾਇਦ ਬਹੁਤ ਸੋਚ ਸਮਝ ਕੇ ਆਪਣੇ ਕਦਮ ਪੁੱਟਣੇ ਚਾਹੂਗਾ। ਸੋ ਮੈਨੂੰ ਲੱਗਦਾ ਵਾ ਕਿ ਇਹ ਸਾਰੀਆਂ ਗੱਲਾਂ ਜਿਨ੍ਹਾਂ ਦੇ ਬਾਰੇ ਮੈਂ ਜ਼ਿਕਰ ਕੀਤਾ, ਹੋਰ ਵੀ ਬਹੁਤ ਸਾਰੀਆਂ ਗੱਲਾਂ, ਕਿਉਂਕਿ ਮੈਨੀਫੈਸਟੋ 'ਚ ਬਹੁਤ ਸਾਰੇ ਪੁਆਇੰਟ ਸੀਗੇ ਜਿਹਦੇ 'ਚ ਜ਼ਿਕਰ ਆ। ਸੋ ਮੈਨੂੰ ਲੱਗਦਾ ਵਾ ਕਿ ਅਕਾਲੀ ਦਲ ਨੇ ਮੈਨੀਫੈਸਟੋ ਦੇ ਵਿੱਚ ਬਹੁਤ ਸਾਰੇ ਪੁਆਇੰਟ ਜਿਹੜੇ ਚੁੱਕੇ ਆ, ਉਹ ਜਾਂ ਤੇ ਇੱਕ ਮਹਿਜ਼ ਰਸਮੀ ਕਾਰਵਾਈ ਕੀਤੀ ਆ, ਫਾਰਮੈਲਿਟੀ ਆ, ਜਾਂ ਉਹ ਬਹੁਤ ਸਾਰੇ ਕੰਮ ਜਿਹੜੇ ਚੀਜ਼ ਆ ਉਹ ਲਾਗੂ ਹੋ ਹੀ ਨਹੀਂ ਸਕਦੇ, ਉਹ ਅਸੰਭਵ ਆ, ਇੰਪ੍ਰੋਬੇਬਿਲਿਟੀਜ਼ ਆ ਉਹਨਾਂ ਦੇ ਲਾਗੂ ਹੋਣ ਦੀਆਂ, ਕਿਉਂਕਿ ਉਹ ਤੁਹਾਡੇ ਹੱਥ ਵੱਸ ਹੈ ਹੀ ਨਹੀਂ ਕੋਈ। ਇਹ ਤੇ ਉਹੀ ਗੱਲ ਹੁਣੇ ਸ਼ਾਇਦ ਮਲਵਿੰਦਰ ਮਾਲੀ ਨੇ ਕੀਤੀ ਕਿ ਤੁਸੀਂ ਆਮ ਆਦਮੀ ਪਾਰਟੀ ਨੇ ਕਹਿਤਾ ਜੀ ਅਸੀਂ ਚਾਈਨਾ ਤੋਂ ਜ਼ਮੀਨ ਲਵਾਂਗੇ, ਵੀ ਕਿਵੇਂ ਚਾਈਨਾ ਜਿਵੇਂ ਉੱਥੇ ਜ਼ਮੀਨ ਦੇਣ ਨੂੰ ਤੁਹਾਨੂੰ ਉਡੀਕ ਰਿਹਾ ਵਾ। ਸੋ ਕਈ ਗੱਲਾਂ ਤੇ ਸੰਭਵ ਹੀ ਹੈ ਨਹੀਂ ਗੀਆਂ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਸਟੇਟਸ ਲੈ ਲਾਂਗੇ। ਕੋਸ਼ਿਸ਼ ਜਦੋਂ ਕਰਨੀ ਚਾਹੀਦੀ ਸੀ ਉਦੋਂ ਅਸੀਂ ਕੋਸ਼ਿਸ਼ ਨਹੀਂ ਕੀਤੀ। ਜਿੱਥੋਂ ਤੱਕ ਪਾਰਟੀ ਦਾ ਪੰਥਕ ਹਿਤੈਸ਼ੀ ਹੋਣ ਦਾ ਜਾਂ ਖੇਤਰੀ ਪਾਰਟੀ ਹੋਣ ਦਾ ਜਿਹੜਾ ਸੁਪਨਾ ਵਾ ਅਕਾਲੀ ਦਲ ਦਾ, ਸੁਪਨਾ ਜ਼ਰੂਰ ਹੋ ਸਕਦਾ ਵਾ, ਲੇਕਿਨ ਜਿਹੜੇ 15-20 ਸਾਲ ਜਦੋਂ ਜਦੋਂ ਤੁਸੀਂ ਸੱਤਾ ਦੇ ਵਿੱਚ ਸੀ, ਉਦੋਂ ਤੁਹਾਡੀ ਜਿਹੜੀ ਕਾਰਗੁਜ਼ਾਰੀ ਸੀ, ਉੱਥੋਂ ਇੰਜ ਲੱਗਦਾ ਵੀ ਜਿਹੜੀ ਤੁਹਾਡੀ ਹੁਣ ਦੀ ਜਿਹੜੀ ਇੱਛਾ ਵਾ ਕਿ ਅਸੀਂ ਸੰਘੀ ਢਾਂਚਾ ਲੈ ਕੇ ਆਵਾਂਗੇ, ਅਸੀਂ ਆਹ ਕੁਝ ਕਰਾਂਗੇ, ਉਹ ਤੁਹਾਡੀ ਜਿਹੜੀ ਇੱਛਾ ਵਾ, ਤੁਹਾਡੀ ਪੁਰਾਣੀ ਕਾਰਗੁਜ਼ਾਰੀ ਜਿਹੜੀ ਹੈ, ਇਸ ਇੱਛਾ ਨੂੰ ਨਕਾਰਦੀ ਆ।